ਹਾਂਜੀ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ। ਤਾਂ ਅੱਜ ਆਪਾਂ ਪਹੁੰਚੇ ਹਾਂ ਡੇਰਾ ਬਾਬਾ ਬਹਾਲ ਦਾਸ,ਸਰਦੂਲਗੜ੍ਹ ਵਿਖੇ ਉਸ ਇਤਿਹਾਸਿਕ ਪੁਰਾਤਨ ਫੱਟਿਆਂ ਵਾਲੇ ਪੁਲ ਵਾਲੀ ਉਸ ਜਗ੍ਹਾ ਦੇ ਉੱਪਰ, ਜਿੱਥੇ ਕਿ ਤੁਹਾਨੂੰ ਪਤਾ ਹੈ ਕਿ ਡੇਰਾ ਬਾਬਾ ਬਹਾਲ ਦਾਸ ਜੀ ਦੇ ਬਚਨਾਂ ਤੋਂ ਇਹ ਫੱਟਿਆਂ ਵਾਲਾ ਪੁਰਾਤਨ ਇਤਿਹਾਸਕ ਪੁਲ ਬਣਿਆ ਹੋਇਆ ਸੀ, ਜੋ ਸਰਦੂਲਗੜ੍ਹ ਦੇ ਵਿੱਚ ਅਤੇ ਆਸ-ਪਾਸ ਇਲਾਕੇ ਦੇ ਵਿੱਚ ਜੋ ਕਾਫੀ ਪ੍ਰਸਿੱਧ ਮੰਨਿਆ ਜਾਂਦਾ ਹੈ। ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਜੁਲਾਈ ਮਹੀਨੇ ਦੇ ਵਿੱਚ ਜੋ ਘੱਗਰ ਦਰਿਆ ਦੇ ਵਿੱਚ ਕਾਫੀ ਜ਼ਿਆਦਾ ਹੜ੍ਹ ਆ ਗਏ ਸੀ, ਤਾਂ ਉਸ ਵਕਤ ਜੋ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਸਰਦੂਲਗੜ੍ਹ ਸ਼ਹਿਰ ਨੂੰ ਡੁੱਬਣ ਤੋਂ ਬਚਾਉਣ ਲਈ ਸੋ ਇਸ ਫੱਟਿਆਂ ਵਾਲੇ ਪੁਲ ਦੇ ਵਿੱਚ ਜੋ ਕੇਲੀਆਂ ਫਸ ਗਈਆਂ ਸੀ, ਸੋ ਪਾਣੀ ਅੱਗੇ ਨਹੀਂ ਲੰਘ ਰਿਹਾ ਸੀ, ਤਾਂ ਪ੍ਰਸ਼ਾਸਨ ਵੱਲੋਂ ਮਜਬੂਰੀ ਵਸ ਇਸ ਪੁਲ ਨੂੰ ਤੋੜਨਾ ਪਿਆ ਸੀ। ਤੇ ਇਸ ਦੇ ਨਾਲ ਹੀ ਹਲਕਾ ਸਰਦੂਲਗੜ੍ਹ ਤੋਂ ਵਿਧਾਇਕ ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਉਹਨਾਂ ਵੱਲੋਂ ਵਾਅਦਾ ਵੀ ਕੀਤਾ ਗਿਆ ਸੀ ਕਿ ਇਸ ਪੁਲ ਨੂੰ ਇਸ ਤੋਂ ਵੀ ਜ਼ਿਆਦਾ ਮਜ਼ਬੂਤ ਬਣਾਇਆ ਜਾਵੇਗਾ, ਉੱਚਾ ਬਣਾਇਆ ਜਾਵੇਗਾ। ਸੋ ਅੱਜ ਉਸੇ ਵਾਅਦੇ ਨੂੰ MLA ਸਾਹਿਬ ਪੂਰਾ ਕਰਨ ਜਾ ਰਹੇ ਨੇ। ਸੋ MLA ਸਾਹਿਬ ਅਤੇ ਜੱਸੀ ਪੋਹਵਾਲੀ ਤੋਂ ਸੰਤ ਵਿਵੇਕਾਨੰਦ ਜੀ ਅਤੇ ਸਰਦੂਲਗੜ੍ਹ ਦੇ ਪੂਰੇ ਨਗਰ ਨਿਵਾਸੀ ਦੇ ਸਹਿਯੋਗ ਨਾਲ ਇਸ ਪੁਲ ਦਾ ਦੁਬਾਰਾ ਤੋਂ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ। ਤੇ ਇਸ ਦੇ ਨਾਲ ਹੀ ਗੁਰਪ੍ਰੀਤ ਸਿੰਘ ਜੀ ਬਣਾਵਾਲੀ MLA ਸਾਹਿਬ ਨੇ ਦੱਸਿਆ ਕਿ ਜੋ ਇਹ ਪੁਲ ਪਹਿਲਾਂ ਨਾਲੋਂ ਕਾਫੀ ਉੱਚਾ ਬਣੇਗਾ ਅਤੇ 10 ਫੁੱਟ ਚੌੜਾ ਬਣੇਗਾ ਅਤੇ ਜੋ ਸਟੀਲ ਦਾ ਇਹ ਪੁਲ ਬਣਨਾ ਹੈ ਅਤੇ ਜੋ ਇਹ ਪੁਲ 1 ਕਰੋੜ 80 ਲੱਖ ਦੀ ਲਾਗਤ ਨਾਲ ਬਣ ਕੇ ਸਵਾ ਇੱਕ ਮਹੀਨਾ, 2 ਮਹੀਨੇ ਦੇ ਵਿੱਚ ਬਣ ਕੇ ਤਿਆਰ ਹੋ ਜਾਵੇਗਾ ਅਤੇ ਇਲਾਕਿਆਂ ਨਿਵਾਸੀਆਂ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ, ਜੋ ਬਹੁਤ ਹੀ ਵਧੀਆ ਉਪਰਾਲਾ ਹੈ। ਸੋ MLA ਸਾਹਿਬ ਨੇ ਜੋ ਆਪਣਾ ਵਾਅਦਾ ਪੂਰਾ ਕੀਤਾ ਹੈ, ਕਿਉਂਕਿ ਉਸ ਵਕਤ ਤੇ ਜਦੋਂ ਇਹ ਪੁਲ ਤੋੜਿਆ ਗਿਆ ਸੀ, ਸਾਧੂ ਵਾਲਾ, ਫੂਸ ਮੰਡੀ ਅਤੇ ਹੋਰ ਪੰਜਾਬ ਦੇ ਆਸੇ-ਪਾਸੇ ਜੋ ਹੜ੍ਹਾਂ ਨੇ ਕਾਫੀ ਮਾਰ ਕੀਤੀ ਸੀ ਅਤੇ ਹਰਿਆਣਾ ਹੋਰ ਵੀ ਕਈ ਰਾਜਾਂ ਦੇ ਵਿੱਚ ਜੋ ਹੜ੍ਹਾਂ ਨੇ ਕਾਫੀ ਮਾਰ ਹੇਠ ਆ ਗਈ ਸੀ, ਤਾਂ ਉਸੇ ਤਰ੍ਹਾਂ ਸਰਦੂਲਗੜ੍ਹ ਦੇ ਵਿੱਚ ਜੋ ਸਰਦੂਲਗੜ੍ਹ ਸ਼ਹਿਰ ਨੂੰ ਡੁੱਬਣ ਤੋਂ ਬਚਾਉਣ ਲਈ ਜੋ ਇਸ ਪੁਲ ਨੂੰ ਮਜਬੂਰੀ ਵਸ ਪ੍ਰਸ਼ਾਸਨ ਵੱਲੋਂ ਤੋੜਨਾ ਪਿਆ ਸੀ, ਤਾਂ ਹੁਣ ਜੋ ਉਸੇ ਵਾਅਦੇ ਨੂੰ ਪੂਰਾ ਕਰਦੇ ਹੋਏ MLA ਸਾਹਿਬ ਅਤੇ ਜੱਸੀ ਪੋਹਵਾਲੀ ਤੋਂ ਸੰਤ ਵਿਵੇਕਾਨੰਦ ਜੀ ਅਤੇ ਨਗਰ ਨਿਵਾਸੀ ਸਰਦੂਲਗੜ੍ਹ ਦੇ ਸਹਿਯੋਗ ਨਾਲ ਇਸ ਪੁਲ ਦਾ ਦੁਬਾਰਾ ਤੋਂ ਨੀਂਹ ਪੱਥਰ ਰੱਖਿਆ ਗਿਆ ਅਤੇ ਜੋ ਇਹ ਪੁਲ ਹੋਰ ਵੀ ਉੱਚਾ ਬਣਨ ਜਾ ਰਿਹਾ ਹੈ, ਤਾਂ ਜੋ ਸਰਦੂਲਗੜ੍ਹ ਦੇ ਲੋਕਾਂ ਨੂੰ ਭੁੰਦੜ, ਕਾਨੇ ਵਾਲਾ, ਰੋੜੀ, ਮੱਤੜ, ਲਹਿੰਗੇ ਵਾਲਾ ਇਸ ਸੜਕ ਦੇ ਨਾਲ ਦੁਬਾਰਾ ਤੋਂ ਜੋੜਿਆ ਜਾ ਸਕੇ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਧੰਨਵਾਦ।